ਸਵਾਗਤ ਹੈ ਤੁਹਾਡਾ ਆਪਣੇ YouTube channel Waheguru Boutique 'ਚ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਉਹ ਆਪਣੀ ਹੈਗੀ ਆ ਹੈਵੀ ਸਾਈਜ਼ ਦਾ ਸੂਟ ਹੈਗਾ ਪਲੇਟਾਂ ਵਾਲਾ। ਤਾਂ ਵੀਡੀਓ ਨੂੰ ਸਕਿੱਪ ਨਾ ਕਰਿਓ, ਮੈਂ ਪਹਿਲਾਂ ਹੀ ਸਕਿੱਪ ਕਰਤੇ ਆਇਆ ਹੈ ਤੇ ਵੀਡੀਓ ਜਿਹੜੀ ਫਾਸਟ ਮੈਂ ਥੋੜ੍ਹੀ ਜਿਹੀ ਰੱਖੀ ਹੈਗੀ ਆ। ਤਾਂ ਕਿਸੇ ਵੇਲੇ ਜਿਹੜੀ ਤੁਹਾਨੂੰ ਕੋਈ ਵੀ ਚੀਜ਼ ਦੀ ਪਤਾ ਨਾ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਜੇ। ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖ ਲਿਓ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਤੁਹਾਡੇ ਕੋਈ ਵੀ ਚੀਜ਼ ਤੁਹਾਨੂੰ ਸਮਝ ਲੱਗਦੀ ਆ, ਤੁਸੀਂ ਉਹਨੂੰ ਸ਼ੇਅਰ ਕਰ ਦਿਓ ਤੇ ਜਾਂ ਵੀਡੀਓ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨੋਟੀਫਿਕੇਸ਼ਨ ਜ਼ਰੂਰ ਔਨ ਰੱਖਿਓ। ਤਾਂ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਤਾਂ ਚੱਲਦੇ ਹਾਂ ਆਪਾਂ, ਨਾਪ ਜਿਹੜਾ ਹੈਗਾ ਮੈਂ ਨਾਲ ਨਾਲ ਹੀ ਵੀਡੀਓ ਦੇ ਵਿੱਚ ਪਾ ਦਿੱਤਾ ਹੈਗਾ ਆ, ਤਾਂ ਤੁਸੀਂ ਉਹ ਦੇਖਦੇ ਹੋ, ਜਿੱਥੇ ਤੁਹਾਨੂੰ ਨਹੀਂ ਪਤਾ ਲੱਗਦਾ ਤੁਸੀਂ ਕਮੈਂਟ ਕਰਕੇ ਪੁੱਛ ਲਿਓ। ਤਾਂ ਹੁਣ ਵੀਡੀਓ ਨੂੰ ਆਪਾਂ ਸ਼ੁਰੂ। 25 ਇੰਚ ਇਸ ਸੂਟ ਦੀ ਹਿੱਪ ਹੈਗੀ ਆ ਤੇ ਇਹਦੀ ਆਪਾਂ ਕਢਾਈ ਦੇ ਹਿਸਾਬ ਨਾਲ ਆਪਾਂ ਸੈੱਟ ਕਰ ਲਿਆ ਆ, 4 ਇੰਚ ਐਕਸਟਰਾ ਕਰ ਲਿਆ ਆ, ਉਹਦਾ ਹਾਫ ਕਰਕੇ 14.5 ਇੰਚ ਤੇ ਆਪਾਂ ਕਟਿੰਗ ਕਰਾਂਗੇ। ਤੇ ਜਿਹੜਾ ਤੀਰਾ ਰੱਖਿਆ ਆਪਾਂ 14.5 ਰੱਖਿਆ ਆ, 42 ਇੰਚ ਲੰਬਾਈ ਆ। ਜਿਹੜਾ ਤੀਰਾ ਰੱਖਿਆ ਆਪਾਂ ਬੈਕ ਨੈਕ ਦੇ ਹਿਸਾਬ ਨਾਲ ਰੱਖਿਆ ਆ, 5 ਇੰਚ ਜਿਹੜਾ ਬੈਕ ਨੈਕ ਹੈਗਾ ਆ, ਤੀਰਾ ਬੈਕ ਨੈਕ ਦੇ ਹਿਸਾਬ ਨਾਲ ਲੈਣਾ ਹੁੰਦਾ ਆ। ਤਾਂ ਜਿਹੜਾ ਮੋਢਾ ਆ ਆਪਾਂ 7.25 ਕੀਤਾ ਆ ਤੇ ਜਿਹੜਾ ਹੈਗਾ ਛਾਤੀ ਦਾ ਨਾਪ 24.5 ਹੈਗਾ ਆ। ਤਾਂ ਇੱਥੋਂ ਆਪਾਂ 14 ਇੰਚ ਕਰ ਲਿਆ, ਹਾਫ ਇੰਚ ਘਟਾ ਲਿਆ ਆ। ਇਸ ਤਰ੍ਹਾਂ ਆਪਾਂ ਗੁਲਾਈ ਪਾ ਲੈਣੀ ਆ। ਜਿਹੜਾ ਸਾਡਾ ਆਰਮ ਹੋਲ ਆ ਉਹ 24.5 ਛਾਤੀ ਦੇ ਹਿਸਾਬ ਨਾਲ 1 ਇੰਚ ਉਹ 'ਚੋਂ ਘੱਟ ਕਰਨਾ ਹੁੰਦਾ ਆ ਹਾਫ ਕਰਕੇ। ਤਾਂ 15.5 ਇੰਚ ਆਪਾਂ ਸਾਈਡ ਦੀ ਸੀਣ ਲਾਈ ਆ। ਤਾਂ ਇਸ ਤਰ੍ਹਾਂ ਆਪਾਂ ਸਾਰੀਆਂ ਮਾਰਕ ਲਾ ਲੈਣੇ ਆ। ਜਿਹੜੀਆਂ ਪਲੇਟਾਂ ਦੀਆਂ ਨਿਸ਼ਾਨੀਆਂ ਉਹ ਆਪਾਂ ਪੁੱਠਾ ਕਰਕੇ ਲਾਵਾਂਗੇ। ਤਾਂ ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣੀ ਆ, ਇੱਕੋ ਜਿਹੀ ਗੁਲਾਈ ਦੇ ਹਿਸਾਬ ਨਾਲ ਗੁਲਾਈ ਪਾ ਲੈਣੀ ਆ ਤੇ ਬਾਕੀ ਥੱਲਿਓਂ ਜਿਹੜੀ ਸਾਈਡ ਤੋਂ ਕਟਿੰਗ ਕਰ ਲੈਣੀ ਆ। ਤਾਂ ਇੱਥੋਂ ਆਪਾਂ ਚੰਗੀ ਤਰ੍ਹਾਂ ਆਪਣਾ ਪਹਿਲੋਂ ਦੇਖ ਲੈਣਾ ਆ, ਸਾਰਾ ਕਟਿੰਗ ਜਿਹੜੀ ਹੋ ਗਈ ਆ, ਤੀਰਾ ਵਗੈਰਾ ਦੇਖ ਲੈਣਾ ਆ। ਹੁਣ ਆਪਾਂ ਪੁੱਠਾ ਪਾਸਾ ਵਿਛਾ ਕੇ ਤੇ ਇਹਦੇ ਆਪਾਂ ਪਲੇਟ ਦੇ ਨਿਸ਼ਾਨ ਲਾਵਾਂਗੇ। ਇਹਦਾ ਜਿਹੜਾ ਤੀਰਾ ਹੈਗਾ 14.5 ਲਿਆ ਹੈ ਤੇ ਇੱਥੋਂ 14 ਇੰਚ ਕੀਤਾ ਆਪਾਂ ਕਾਟ ਤੋਂ ਥੱਲਿਓਂ, ਤੇ ਜਿਹੜੇ ਇਹਦੇ ਪਲੇਟ ਹੈਗੇ ਆ 12 ਇੰਚ ਤਿਆਰ ਕੀਤੇ ਆਪਾਂ। ਜਿਹੜੀ ਚੈਸਟ ਦਾ ਨਾਪ ਆ ਹੈਵੀ ਹੈਗਾ ਤਾਂ ਆਪਾਂ 12 ਇੰਚ ਤੇ ਨਿਸ਼ਾਨ ਲਾਏ ਆ। ਤਾਂ 1.25 ਇੰਚ 7 ਮੋਢਾ ਕਰ ਲਿਓ ਤੁਸੀਂ। ਇਹਦਾ ਉੱਪਰ ਵਾਲਾ ਪਲੇਟ ਵੀ ਆਪਾਂ ਪਾਵਾਂਗੇ ਤੇ ਪਲੇਟ ਆਪਾਂ ਫੁੱਲ ਪਲੇਟ ਪਾਉਣੇ ਆ। ਜਿਹੜਾ ਜਿਹੜਾ ਛਾਤੀ ਦਾ ਨਾਪ ਹੁੰਦਾ ਆ ਆਪਣਾ, ਜਿਹੜਾ ਅਪਰ ਚੈਸਟ ਹੁੰਦੀ ਆ ਤੇ ਲੋਅਰ ਚੈਸਟ ਹੁੰਦੀ ਆ, ਉਹ ਆਪਣੀ ਪਲੇਟ ਪਾ ਕੇ ਹੀ ਆਪਣੀ ਉਹ ਜਿਹੜੀ ਫਿਟਿੰਗ ਹੁੰਦੀ ਆ। ਤਾਂ 8 ਇੰਚ ਤੇ ਆਪਾਂ 8 ਇੰਚ ਲੰਬਾਈ ਕਰ ਲੈਣੀ ਪਲੇਟ ਦੀ ਤੇ 1.75 ਇੰਚ ਆਪਾਂ ਇੱਧਰੋਂ ਕਰ ਲੈਣਾ ਤੇ 8 ਇੰਚ ਆਪਾਂ ਇੱਥੋਂ ਸਾਈਡ ਤੋਂ ਰੱਖ ਲੈਣਾ ਆ। ਤਾਂ 25 ਇੰਚ ਹੈਗੀ ਹਿੱਪ। ਤਾਂ ਪਲੇਟਾਂ ਦੀਆਂ ਨਿਸ਼ਾਨੀਆਂ ਆਪਾਂ ਇਸ ਤਰ੍ਹਾਂ ਲਾ ਲੈਣੀਆਂ ਆ। ਇਹ ਵੀ 4 ਇੰਚ ਤੇ ਆਪਾਂ ਪਲੇਟ ਪਾ ਲਾਂਗੇ, ਜਿਹੜਾ ਉੱਪਰ ਮੋਢੇ ਦੇ ਲਾਗੇ ਪੈਂਦਾ ਹੈ ਆਪਣੇ, ਇਹਦੇ ਨਾਲ ਪਰਫੈਕਟ ਜਿਹੜੀ ਫਿਟਿੰਗ ਆ ਜਾਏਗੀ। ਤਾਂ ਇਸ ਤਰ੍ਹਾਂ ਆਪਾਂ ਮਾਰਕ ਲਾ ਕੇ ਨਾ ਤੇ ਇੱਕ ਸੂਈ ਲੈ ਲਿਓ, ਸੂਈ ਦੇ ਨਾਲ ਹੀ ਆਪਾਂ ਦੂਜੇ ਪਾਸੇ ਮਾਰਕ ਕਰ ਲੈਣੇ ਆ। ਸੂਈ ਦੇ ਨਾਲ ਹੀ ਹੁਣ ਆਪਾਂ ਸਾਰੇ ਸੂਟ ਕਮੀਜ਼ ਤੇ ਫਰੰਟ ਤੇ ਆਪਾਂ ਪਲੇਟਾਂ ਦੀਆਂ ਨਿਸ਼ਾਨੀਆਂ ਲਾ ਲਾਂਗੇ। ਫਿਟਿੰਗ ਦੀ ਨਿਸ਼ਾਨ ਵੀ ਆਪਾਂ ਲਾ ਲੈਣੇ ਆ।
ਤਾਂ ਕੋਈ ਵੀ ਤੁਹਾਨੂੰ ਕਮੈਂਟ ਦੇ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ ਤੁਸੀਂ। ਹੁਣ ਆਪਾਂ ਬੈਕ ਪੱਲੇ ਦੀ Cutting ਕਰਾਂਗੇ। ਇਹ ਆਪਣਾ ਇੱਕੋ ਜਿਹੀ Cutting ਕਰ ਲੈਣੀ ਹੈ ਤੇ 1.25 ਇੰਚ ਆਪਾਂ ਇੱਥੋਂ ਥੱਲਿਓਂ ਵਧਾ ਲਾਂਗੇ। ਬੈਕ ਨੈਕ ਜਿਹੜਾ ਥੱਲਿਓਂ Cutting ਆਪਾਂ ਕਰਦੇ ਹਾਂ ਮੋਢੇ ਤੋਂ, ਤਾਂ ਬਾਕੀ ਦਾ ਜਿਹੜੀ Cutting ਹੈਗੀ ਸੇਮ ਹੀ ਹੋਣੀ ਆ। ਇਸ ਤਰ੍ਹਾਂ ਜਿਹੜੀ ਸਾਡੀ ਕਮੀਜ਼ ਦੀ Cutting ਹੋ ਗਈ ਆ। ਇਹ Heavy size ਹੈਗਾ ਸੀ, ਤਾਂ ਇੱਥੇ ਆਪਾਂ ਕੱਟ ਜ਼ਰੂਰ ਲਾ ਲੈਣੇ ਆ। ਕੱਟ ਲਾਉਣ ਦੇ ਨਾਲ ਹੀ ਆਪਾਂ ਜਿਹੜਾ ਸਾਈਡ ਦਾ ਪਲੇਟ ਪਾਵਾਂਗੇ, ਤਾਂ ਹੁਣ ਫਿਰ ਆਪਾਂ ਕੱਟ ਦੇ ਨਾਲ ਕੱਟ ਮੇਲ ਕੇ ਸਾਈਡ ਵਾਲੀ ਸੀਨ ਦੀ ਨਿਸ਼ਾਨੀ ਸੀਨ ਲਾਵਾਂਗੇ। ਤਾਂ ਇਸ ਤਰ੍ਹਾਂ ਹੁਣ ਆਪਾਂ ਜਿਹੜੀ ਬਾਜੂ ਦੀ Cutting ਕਰਦੇ ਹਾਂ। ਬਾਜੂ ਦੀ ਜਿਹੜੀ Cutting ਹੈਗੀ ਆ, ਆਪਾਂ 17 ਇੰਚ ਬਾਜੂ ਤਿਆਰ ਕਰਨੀ ਆ। ਇੱਕੋ ਜਿਹਾ ਸੈੱਟ ਕਰਕੇ ਆਪਾਂ ਅੱਗੋਂ ਸਭ ਤੋਂ ਅੱਗੇ ਜਿਹੜਾ ਕੱਪੜਾ ਬਚਿਆ ਸੀ ਉਦੋਂ ਅੱਗੋਂ ਜਾ ਕੇ ਆਪਾਂ ਬਾਂਹ ਦੀ Cutting ਕਰ ਲਈ ਆ। ਇਸ ਤਰ੍ਹਾਂ 17 ਇੰਚ, 17 ਤੇ 2 19, 2 ਇੰਚ ਆਪਾਂ ਐਕਸਟਰਾ ਕਰ ਲੈਣਾ ਆ। 3 ਇੰਚ ਤੇ ਆਪਾਂ ਇਹਦੀ ਕਾਟ ਪਾ ਦੇਣੀ ਆ ਬਾਂਹ ਦੀ। ਇਸ ਤਰ੍ਹਾਂ ਮਾਰਕ ਕਰ ਲਿਓ ਬਾਂਹ ਨੂੰ। 3 ਤੋਂ 3.25 ਇੰਚ ਆਪਾਂ ਕਾਟ ਪਾ ਕੇ Cutting ਕਰ ਸਕਦੇ ਹਾਂ। ਤਾਂ ਇਸ ਤਰ੍ਹਾਂ ਆਪਾਂ ਸਾਈਡ ਤੇ ਵੀ ਆਪਾਂ 2 ਇੰਚ ਐਕਸਟਰਾ ਮਾਰਜਨ ਰੱਖ ਲੈਣਾ ਆ। 6 ਇੰਚ ਜਿਹੜੀ ਆ ਮੋਰੀ ਤਿਆਰ ਆ ਤੇ 2 6 ਤੇ 2 8 ਇੰਚ ਆਪਾਂ ਐਕਸਟਰਾ 2 ਇੰਚ ਐਕਸਟਰਾ ਕਰ ਲਿਆ ਤੇ ਇੱਥੋਂ ਆਰਮ ਹੋਲ ਸਾਡਾ ਆ ਜਾਣਾ ਆ 10.25 ਇੰਚ ਤਿਆਰ ਆ ਜਾਣਾ ਆ। 11.25 ਇੰਚ ਆਪਣਾ ਬਣਦਾ ਪਿਆ ਵੈਸੇ, ਉਹਦਾ ਆਪਾਂ 1 ਇੰਚ ਘੱਟ ਕਰਨਾ ਹੁੰਦਾ ਆ। 10.25 ਇੰਚ, 10 ਇੰਚ ਆਪਣਾ ਆਰਮ ਹੋਲ ਜਿਹੜਾ ਪਰਫੈਕਟ ਆ ਜਾਣਾ ਆ। ਇਸ ਤੋਂ ਘੱਟ ਹੋਇਆ ਤੇ ਫਿਰ ਆਪਣਾ ਜਿਹੜਾ ਮੋਢਾ ਟਾਈਟ ਹੋ ਜਾਣਾ ਆ। ਤੇ 26 ਇੰਚ, 27 ਇੰਚ ਆਪਾਂ ਬੈਲਟ ਤਿਆਰ ਕਰ ਲੈਣੀ ਆ ਤੇ 8 ਇੰਚ ਆਪਾਂ ਚੌੜਾਈ ਕਰ ਲਾਂਗੇ। ਇਸ ਤਰ੍ਹਾਂ ਆਪਾਂ ਜਿਹੜੀ ਕੰਨੀ ਹੈਗੀ ਉਹ ਕੰਨੀ ਨੂੰ ਆਪਾਂ ਸਾਈਡ ਤੋਂ ਕੱਢ ਦੇਣਾ। ਵੀਡੀਓ ਥੋੜ੍ਹੀ ਜਿਹੀ ਫਾਸਟ ਬਣੀ ਆ, ਇਸ ਕਰਕੇ ਕੋਈ ਵੀ ਤੁਹਾਡੇ ਦਿਮਾਗ 'ਚ ਨਹੀਂ ਕਿਸੇ ਚੀਜ਼ ਦਾ ਪਤਾ ਲੱਗਾ ਹੋਵੇ ਵੀਡੀਓ ਦੇ ਵਿੱਚ ਜਲਦੀ ਜਲਦੀ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ। ਤਾਂ ਜੇ ਕੋਈ ਵੀ ਤੁਹਾਨੂੰ ਚੀਜ਼ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨੋਟੀਫਿਕੇਸ਼ਨ ਔਨ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਆਪਣੇ ਭੈਣਾਂ ਭਰਾਵਾਂ ਨਾਲ। ਤਾਂ ਇਸ ਤਰ੍ਹਾਂ ਆਪਾਂ 27 ਇੰਚ ਬੈਲਟ ਨੂੰ ਤਿਆਰ ਕਰ ਲਿਆ ਆ। ਤਾਂ ਹੁਣ ਆਪਾਂ ਸਲਵਾਰ ਦੀ Cutting ਕਰਦੇ ਹਾਂ। ਜਿਹੜਾ ਕੱਪੜਾ ਬਚ ਗਿਆ ਸਾਡੇ ਕੋਲ, ਇਹਨੂੰ ਇਸ ਤਰ੍ਹਾਂ ਹੀ ਆਪਾਂ ਵਿੱਚੇ ਕੁੰਦੇ ਵਿੱਚੇ ਪੌਂਚੇ ਸਲਵਾਰ ਦੀ Cutting ਕਰ ਲੈਣੀ ਆ। ਜਿਹੜੀ ਆਪਣੀ ਸਲਵਾਰ ਦੀ ਲੈਂਥ ਹੈਗੀ ਆ 36 ਇੰਚ ਆ ਤੇ 7 ਇੰਚ ਪੌਂਚਾ ਹੈਗਾ ਆ। ਤਾਂ ਕੰਨੀ ਜਿਹੜੀ ਹੈਗੀ ਆ, ਮੈਂ ਐਕਸਟਰਾ ਜਿਹੜੀ ਹੁੰਦੀ ਕੰਨੀ ਕੱਢ ਦਿੰਦਾ ਹੁੰਦਾ, Cutting ਕਰ ਦਿੰਦਾ ਹੁੰਦਾ ਇਹਦੀ, ਕਿਉਂਕਿ ਪੌਂਚੇ ਬਣਾਉਣ ਲੱਗੇ ਕਿਸੇ ਵੇਲੇ ਥੱਲਿਓਂ ਮੋਟਾ ਬਹੁਤ ਹੋ ਜਾਂਦਾ ਆ, ਕੱਪੜਾ ਵੈਸੇ ਵੀ ਮੋਟਾ ਹੈਗਾ ਆ। ਤਾਂ ਤੁਸੀਂ ਦੇਖ ਲਿਓ ਕੰਨੀ ਕੱਢਣੀ ਹੈ ਕਿ ਰੱਖਣੀ ਹੈ, ਤੁਸੀਂ ਦੇਖ ਲਿਓ। ਇਹ ਮੈਂ ਕੰਨੀ ਕੱਢਤੀ ਹੋਈ ਆ ਤੇ 7 ਇੰਚ ਪੌਂਚਾ ਆਪਾਂ ਥੱਲਿਓਂ ਫੋਲਡ ਕਰ ਲਿਆ ਅੱਗੋਂ ਤੇ 2 ਇੰਚ ਕੁੰਦਾ ਪਾ ਲਿਆ ਆਪਾਂ ਤੇ 10 ਇੰਚ ਆਪਾਂ ਆਸਣ ਰੱਖ ਲੈਣਾ ਆ। ਜਿੰਨਾ ਵੀ ਆਸਣ ਬਚਦਾ ਆ 8 ਬਚੇ, 9 ਬਚੇ, ਆਪਾਂ 10 ਇੰਚ ਆਸਣ ਤਿਆਰ ਕਰ ਲੈਣਾ। ਵਿੱਚੋਂ ਸਾਈਡ ਤੋਂ ਕਟਿੰਗ ਕਰਕੇ ਆਪਾਂ ਕੱਪੜਾ ਵੀ ਕੱਢ ਸਕਦੇ ਹਾਂ, ਪੱਟੀ ਕੱਢ ਸਕਦੇ ਜਿਵੇਂ। ਤਾਂ 10 ਇੰਚ ਆਪਾਂ ਆਸਣ ਤਿਆਰ ਕਰ ਲੈਣਾ ਆ। 10 ਤੇ 8, 8 ਇੰਚ ਦੀ ਬੈਲਟ ਹੋ ਜਾਣੀ ਆ, 14 18 ਇੰਚ ਆਪਣਾ ਆਸਣ ਹੋ ਜਾਣਾ ਪੂਰਾ ਤੇ 14 ਇੰਚ ਆਪਣਾ ਆਸਣ ਜਿਹੜਾ ਤਿਆਰ ਆ ਜਾਣਾ। ਇਸ ਤਰ੍ਹਾਂ ਹੁਣ ਆਪਾਂ ਕੁੰਦੇ ਉੱਪਰ ਕੁੰਦੇ ਰੱਖ ਕੇ ਨਾ ਤਾਂ ਇੱਕੋ ਜਿਹਾ ਸੈੱਟ ਕਰਕੇ ਆਪਾਂ ਦੇਖ ਲੈਣਾ ਆ। ਇੱਥੋਂ ਆਪਾਂ ਹੁਣ ਸਾਈਡ ਤੋਂ ਕਟਿੰਗ ਕਰ ਲੈਣੀ ਆ ਤੇ 24 ਇੰਚ ਆਪਾਂ ਕੁੰਦਾ ਤਿਆਰ ਕਰ ਲੈਣਾ, 24 ਤੋਂ 25 ਜਿੰਨਾ ਵੀ ਬਚਿਆ। ਵੈਸੇ ਵੀ ਗਰਮ ਕੱਪੜਾ ਹੈਗਾ ਆ, ਹੈਵੀ ਹੁੰਦਾ ਥੋੜ੍ਹਾ ਜਿਹਾ, ਤਾਂ ਜ਼ਿਆਦਾ ਭਾਰੀ ਸਲਵਾਰ ਵੀ ਬਹੁਤੀ ਕਈ ਨਹੀਂ ਪਾਉਂਦੇ ਹੁਣ। ਤਾਂ 24 ਇੰਚ ਦੇ ਹਿਸਾਬ ਨਾਲ ਕੁੰਦਾ ਬਿਲਕੁਲ ਓਕੇ ਸਲਵਾਰ ਬਣਨੀ ਆ। ਸਲਵਾਰ ਦੀ ਆਪਾਂ ਕਟਿੰਗ ਕਰ ਲਈ ਆ ਤਾਂ ਜਿਹੜੀ ਆਪਾਂ ਹੁਣ ਪਹੁੰਚਿਆਂ ਤੇ ਪੱਟੀ ਲਾਉਣੀ ਆ, ਉਹਦੀ ਵੀ ਆਪਾਂ ਕਟਿੰਗ ਕਰ ਲੈਣੀ ਆ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲੈਣੀ ਆ ਪੱਟੀ ਦੀ ਤੇ ਪਹੁੰਚਾ ਤੁਸੀਂ ਜਿੰਨਾ ਵੀ ਆਪਣਾ ਪੱਟੀ ਜਿਹੜੀ ਚੌੜੀ ਲਵਾਉਣੀ ਆ ਤਾਂ ਚੌੜੀ ਦੇ ਹਿਸਾਬ ਨਾਲ ਕਟਿੰਗ ਕਰ ਲਿਓ। ਤਾਂ ਇੱਥੇ ਹੁਣ ਵੀਡੀਓ ਦੀ ਸਮਾਪਤੀ ਹੈ। ਧੰਨਵਾਦ ਤੁਹਾਡਾ ਬਹੁਤ ਬਹੁਤ।